ਏਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਬ੍ਰਹਮ ਕਵਚ ਖੜਗ ਖੰਡਾ ਸੀ ਅਰਗਟ ਧਰਮ ਰਚ ਤਗ ਛਤਰੀ ਬਿਸ਼ਪਾਲ ਉਪਾਲ ਪਚਪਲ ਪਚਰਨ ਕਸ਼ਤਰੀ ਰਾਜ ਮੰਡਾਤ ਪ੍ਰਚੰਡੇਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂ ਤਰਵਾਰ ਹੈ ਨੇ ਜੋਤੀ ਮੁਖਦਾਇਕ ਤਾੜਾ ਤਾਰ ਕਿਰਪਾਨ ਹੈ ਚੰਡਕਾ ਮੰਡਕਾ ਮ੍ਰਿਤਕਾ ਜਨਮੀ ਕਾਲ ਕਾ ਗੁਣ ਖਾਨ ਹੈ ਪਵਮਾਨ ਕਾ ਜਲਮਾਨ।
ਸੋ KHALSA SCHOOL WINNIPEG ਇੱਕ ਬਹੁਤ ਉੱਚੇ ਪੱਧਰ ਦੇ ਉੱਤੇ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ।
ਮੈਨੂੰ ਜਪਜੀ ਸਾਹਿਬ, ਥੋੜ੍ਹਾ ਜਾਪ ਸਾਹਿਬ, ਤ੍ਰੈ ਪ੍ਰਸਾਦ ਸਵਈ ਚੌਪਈ ਸਾਹਿਬ, ਅਰਦਾਸ ਤੇ ਆਨੰਦ ਸਾਹਿਬ ਦੇ ਛੇ ਪੌੜੀਆਂ ਤੇ ਬ੍ਰਹਮ ਕਵਚ।
ਜੈ ਕਰ ਕੀਰਤ ਆਖੀਐ ਕਰਤੇ ਕਾ ਹੋਇ ਵਿਚਾਰਾ ਤਿਤ ਕਰ ਗਾਵਾ ਸੋਹਿਲਾ ਸਿਵਰਿ ਸਿਰਜਣਹਾਰਾ।
ਬੱਚਿਆਂ ਵੱਲੋਂ ਕਾਫੀ ਉਤਸ਼ਾਹ ਦਿਖਾ ਰਹੇ ਨੇ, ਚਾਹੇ ਉਹਨਾਂ ਨੂੰ, ਕਿਉਂਕਿ ਅਸੀਂ ਉਹਨਾਂ ਦੇ ਲੈਵਲ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਕੋਈ ਪੱਕਾ ਨਹੀਂ ਲਗਾਇਆ ਕਿ ਉਹਨਾਂ ਨੇ ਇਸ ਪੌੜੀ ਤੱਕ ਪਾਠ ਕਰਨਾ ਆ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ।
ਜਿੱਦਾਂ ਅਸੀਂ ਕੋਸ਼ਿਸ਼ ਕਰਦੇ ਹਾਂ, ਉਹਨਾਂ ਦੇ ਪੇਰੈਂਟਸ ਕੋਸ਼ਿਸ਼ ਕਰਦੇ ਨੇ, ਜਿੰਨੀ ਕੁ ਬਾਣੀ ਕੰਠ ਹੁੰਦੀ ਆ ਉਹਦੇ ਆਧਾਰ 'ਤੇ ਅਸੀਂ ਬੱਚਿਆਂ ਤੋਂ ਗੁਰਬਾਣੀ ਤਾਂ ਸੁਣ ਹੀ ਰਹੇ ਹਾਂ, ਨਾਲ ਦੀ ਨਾਲ ਅਸੀਂ ਉਹਨਾਂ ਕੋਲ ਜਿੱਦਾਂ ਚਾਰ ਸਾਹਿਬਜ਼ਾਦਿਆਂ ਦੇ ਨਾਂ, ਦਸ ਗੁਰੂ ਸਾਹਿਬਾਨ ਦੇ ਨਾਂ, ਇਹ ਵੀ ਸੁਣ ਰਹੇ ਹਾਂ।
ਸੋ ਭੈਣੇ, ਖਾਸ ਕਰ ਜਦੋਂ ਵਿਦੇਸ਼ਾਂ ਦੀ ਗੱਲ ਆਉਂਦੀ ਹੈ ਤਾਂ ਇੱਥੇ ਸਾਡੇ ਵਿੱਚ ਇੱਕ ਬੜਾ ਵੱਡਾ ਮਸਲਾ ਇਹ ਵੀ ਉੱਠ ਜਾਂਦਾ ਵੀ ਸਾਡਾ ਨਿਆਣਾ ਸਿੱਖੀ ਨਾਲ ਕਿਵੇਂ ਜੁੜੇ।
ਉਹਦੀ ਏਜ ਛੋਟੀ ਹੈਗੀ ਆ, ਉਹਨੂੰ ਸੋਲਾਂ ਪੌੜੀਆਂ ਤੱਕ ਪਾਠ ਆਉਣਾ ਹੈਗਾ ਅੱਜ ਉਹਨੇ।
ਉਹਦਾ ਸਾਰਿਆਂ ਨਾਲੋਂ ਉੱਚਾ ਦਰਜਾ ਹੈ, ਉਹਦੇ ਕੰਪੇਅਰ ਟੂ ਕੁਝ ਵੀ ਨਹੀਂ ਹੈਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ THE PUNJAB TALKS television ਅਤੇ ਮੈਂ ਹਾਂ ਹਰਮਨਪ੍ਰੀਤ ਸਿੰਘ। ਸੋ ਇਸ ਵੇਲੇ KHALSA SCHOOL WINNIPEG ਦੇ ਵਿੱਚ ਸਾਧ ਸੰਗਤ ਜੀ ਮੈਂ ਮੌਜੂਦ ਹਾਂ ਤੇ ਸ਼੍ਰੀ ਗੁਰੂ ਹਰਿਰਾਏ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਕੂਲ ਦੇ ਵਿੱਚ ਗੁਰਦੁਆਰਾ ਸਿੱਖ ਸੁਸਾਇਟੀ ਆਫ ਮੈਨੀਟੋਬਾ ਵਿਖੇ ਜਿਹੜਾ ਇਹ ਖਾਲਸਾ ਸਕੂਲ ਸਥਾਪਿਤ ਕੀਤਾ ਗਿਆ ਸੀ, ਇਸ ਸਕੂਲ ਦੇ ਵਿੱਚ ਛੋਟੀ ਭੁਝੰਗੀ ਅਤੇ ਭੁਝੰਗਣਾ ਅੱਜ ਗੁਰਬਾਣੀ ਕੰਠ ਮੁਕਾਬਲੇ ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਨਾਲ ਹੀ ਦੱਸ ਦਿੰਦੇ ਹਾਂ ਕਿ ਅੱਜ ਇੱਥੇ ਕੀਰਤਨ ਦਰਬਾਰ ਵੀ ਰੱਖਿਆ ਗਿਆ ਹੈ। ਸੋ KHALSA SCHOOL WINNIPEG ਇੱਕ ਬਹੁਤ ਉੱਚੇ ਪੱਧਰ ਦੇ ਉੱਤੇ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ। ਸੋ ਆਪਾਂ ਅੰਦਰ ਚੱਲਦੇ ਹਾਂ, ਅੰਦਰ ਦਾ ਮਾਹੌਲ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਛੋਟੇ ਬੱਚਿਆਂ ਦੇ ਨਾਲ, ਭੁਝੰਗੀ ਭੁਝੰਗਣਾ ਦੇ ਨਾਲ। ਸੋ ਸਾਡੇ ਨਾਲ ਨਿੱਕੇ ਨਿੱਕੇ ਭੁਝੰਗੀ ਤੇ ਭੁਝੰਗਣਾ ਖਾਲਸਾ ਸਕੂਲ ਦੇ ਇਸ ਵੇਲੇ ਮੌਜੂਦ ਨੇ ਤੇ ਮੈਂ ਦੱਸ ਦਿਆਂ ਵੀ ਇਹ ਬੱਚੇ ਜਿਹੜੇ ਮੇਰੇ ਨਾਲ ਇਸ ਵੇਲੇ ਬੈਠੇ ਹੈ, ਕੋਈ ਵੀ ਇਹਨਾਂ ਦੇ ਵਿੱਚੋਂ ਕੋਈ ਦਸ ਸਾਲ ਤੋਂ ਵੱਡੀ ਉਮਰ ਦਾ ਨਹੀਂ, ਸਾਰੇ ਬੜੇ ਨਿੱਕੇ ਨਿੱਕੇ ਬਾਲ ਨੇ। ਤੇ ਸਾਹਿਬਜੋਤ ਸਿੰਘ ਛੇ ਸਾਲ ਇਸ ਬੱਚੇ ਦੀ ਉਮਰ ਹੈ ਤੇ ਇਹ ਮੇਰੇ ਨਾਲ ਇਸ ਵੇਲੇ ਗੱਲਬਾਤ ਇਹਨੇ ਕਰਨੀ ਹੈ। ਸੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਹਿਬਜੋਤ।
ਬੋਲੋ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅ, ਮੈਨੂੰ ਪਤਾ ਲੱਗਿਆ ਸੀ ਵੀ ਸਾਹਿਬਜੋਤ ਨੂੰ ਛੇ ਬਾਣੀਆਂ ਕੰਠ ਨੇ।
ਹਾਂਜੀ।
ਛੇ ਬਾਣੀਆਂ, ਫਿਰ ਕਿਹੜੀ ਬਾਣੀ ਸੁਣਾਓਗੇ ਸਾਨੂੰ?
ਜਪਜੀ ਸਾਹਿਬ ਦੀਆਂ ਛੇ ਪੌੜੀਆਂ।
ਸੁਣਾ ਦਿਓ ਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨ ਹੋਵੀ ਜੇ ਲਾਹੇ ਰਹਾ ਲਿਵ ਤਾਰ।
ਹੂੰ
ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਿ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੇ ਨਾਲ।
ਹੂੰ
ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਏ।
ਹੂੰ ਸੋ ਸਾਹਿਬਜੋਤ, ਹੋਰ ਤੁਹਾਨੂੰ ਕਿਹੜੀਆਂ ਕਿਹੜੀਆਂ ਬਾਣੀਆਂ ਆਉਂਦੀਆਂ ਜਪਜੀ ਸਾਹਿਬ ਤੋਂ ਬਿਨਾਂ?
ਹੁਕਮੀ ਹੋਵਨ ਜੀ। ਬ੍ਰਹਮ ਕਵਚ।
ਬ੍ਰਹਮ ਕਵਚ ਆਉਂਦਾ? ਚੜ੍ਹਦੀ ਕਲਾ। ਬ੍ਰਹਮ ਕਵਚ ਸੁਣਾਓਗੇ ਥੋੜ੍ਹਾ ਜਿਹਾ ਸਾਨੂੰ ਪਾਠ? ਹਾਂਜੀ।
ਏਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਬ੍ਰਹਮ ਕਵਚ। ਖੜਾ ਖੰਡਾ ਸੀ ਅਰਗਟ ਧਰਮ ਰਚ ਤਗ ਛਤਰੀ ਬਿਸ਼ਪਾਲ ਉਪਾਲ ਪਚਪਲ ਪਚਰਨ ਕਸ਼ਤਰੀ ਰਾਜ ਮੰਡਾਤ ਪ੍ਰਚੰਡੇਸ਼ਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੈਸ਼ਰਮੀ ਭਵਾਨੀ ਤੂੰ ਤਰਵਾਰ ਹੈ। ਨਿ ਜੋਤੀ ਮੁਖਦਾਇਕ ਤਾੜਾ ਤਾਰ ਕਿਰਪਾਨ ਹੈ।
ਹੂੰ
ਚੰਡਕਾ ਮੰਡਕਾ ਮ੍ਰਿਤਕਾ ਜਨਮੀ ਕਾਲ ਕਾ ਗੁਣ ਖਾਨ ਹੈ। ਪਵਮਾਨ ਕਾ ਜਲਮਾਨ।
ਨਿਹਾਲ। ਸੋ ਇਹ ਬੱਚੇ ਅ, ਸਾਡੇ ਨਾਲ ਖਾਲਸਾ ਸਕੂਲ ਦੇ ਨੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅ, ਤੁਸੀਂ ਸੁਣਾਤੀਆਂ ਬਾਣੀਆਂ?
ਹਾਂਜੀ, ਹਾਂ।
ਕਿੰਨੀਆਂ ਬਾਣੀਆਂ ਕੰਠ ਤੁਹਾਨੂੰ?
ਅਮ, ਮੈਨੂੰ ਜਪਜੀ ਸਾਹਿਬ, ਥੋੜ੍ਹਾ ਜਾਪ ਸਾਹਿਬ, ਤਵ ਪ੍ਰਸਾਦ ਸੂਈ ਚੌਪਈ ਸਾਹਿਬ, ਅਰਦਾਸ ਤੇ ਆਨੰਦ ਸਾਹਿਬ ਦੇ ਛੇ ਪੌੜੀਆਂ ਤੇ ਬ੍ਰਹਮ ਕਵਚ।
ਲਗਭਗ ਤੁਹਾਨੂੰ ਪੰਜ ਛੇ ਬਾਣੀਆਂ ਕੰਠ ਨੇ। ਤੁਹਾਡੀ ਏਜ ਕਿੰਨੀ ਹੈ?
ਅਮ, ਮੈਂ ਨੌ ਨੌ ਸਾਲ ਦਾ ਵਾਂ।
ਨੌ ਸਾਲ ਦੇ ਹੋ। ਸੋ ਇੱਥੇ ਅ, ਸਾਡੇ ਨਾਲ ਹੋਰ ਬੱਚੇ ਵੀ ਸੀਗੇ। ਸੋ ਤੁਹਾਡੀ ਏਜ ਕਿੰਨੀ ਹੈ ਬੇਟਾ?
ਸੱਤ ਸਾਲ।
ਸੱਤ ਸਾਲ। ਸੁਣਾ ਆਏ ਹੋ ਤੁਸੀਂ ਬਾਣੀ?
ਹਾਂਜੀ।
ਕਿਹੜੀ ਬਾਣੀ ਸੁਣਾ ਕੇ ਆਏ ਹੋ?
ਜਪਜੀ ਸਾਹਿਬ ਤੇ ਸੋਹਿਲਾ ਸਾਹਿਬ।
ਜਪਜੀ ਸਾਹਿਬ। ਹਾਂ, ਸੋਹਿਲਾ ਸਾਹਿਬ ਸੁਣਾਤਾ?
ਤੇ ਹਾਂਜੀ।
ਸੋਹਿਲਾ ਸਾਹਿਬ ਸਾਨੂੰ ਵੀ ਸੁਣਾ ਦਿਓ, ਥੋੜ੍ਹਾ ਜਿਹਾ ਸੁਣਾ ਦਿਓ, ਦੋ ਪੌੜੀਆਂ।
ਸੋਹਿਲਾ ਸਾਹਿਬ ਰਾਗ ਗੌੜੀ ਦੀਪਕੀ ਮਹਲਾ ਪਹਿਲਾ। ਸ਼ੇਖ ਜੈ ਕਰ ਕੀਰਤ ਆਖੀਐ ਕਰ ਤੇ ਕਾ ਹੋਏ ਵਿਚਾਰੋ ਤਿਤ ਕਰ ਗਾਵੋ ਸੋਹਿਲਾ। ਸਿਮਰਿਓ ਸਿਰਜਣਹਾਰੋ ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਹਉ ਵਾਰੀ ਜਿਤ ਸੋਹਿਲੇ ਸਦਾ ਸੁਖ ਹੋਇ ਰਹਾਉ। ਨਿਤ ਨਿਤ ਜੀਅਰੇ ਸਮਾਲੀਐ ਦੇਖੇਗਾ ਦੇਵਨਹਾਰ। ਤੇਰੇ ਦਾਨੇ ਕੀਮਤ ਨ ਪਵੈ ਤਿਸ ਦਾਤੇ ਕਮਲ ਸਮਾਰ। ਸੰਬਤ ਸਾਹ ਲਿਖਿਆ ਲਿਖ ਕਰ ਪਾਵੋ ਤੇ ਦੇਉ ਸੱਜਣ ਅਸੀਸੜੀਆ ਜਿਉ ਹੋਵੈ ਸਾਹਿਬ ਸਿਉ ਮੇਲ। ਕਰ ਕਰ ਇਹੋ ਪਹੁੰਚੈ ਸਦਰੇ ਨਿਤ ਪਵਨ ਸੱਦਨਹਾਰਾ ਸਿਮਰਿਐ ਨਾਨਕ ਸੇ ਦੇ ਆਵਨ।
ਨਾਨਕ ਸੇ ਦੇ ਆਵਨ। ਸੋ ਇਹ ਅ, ਬੱਚੇ ਨੇ ਜੀ ਸਾਡੇ ਨਾਲ ਨਿੱਕੇ ਨਿੱਕੇ। ਤੁਹਾਡਾ ਨਾਮ ਕੀ ਆ?
ਜੁਝਾਰ ਸਿੰਘ।
ਜੁਝਾਰ ਸਿੰਘ। ਸੋ ਜੁਝਾਰ ਸਿੰਘ, ਆਪਾਂ ਤਾਂ ਕਰ ਲਈ ਗੱਲ ਹੈ ਨਾ? ਹਾਂ, ਇਹ ਜੁਝਾਰ ਸਿੰਘ, ਇਹ ਬੱਚੇ ਨੇ ਸਾਨੂੰ ਜਪਜੀ ਸਾਹਿਬ ਸੁਣਾਇਆ ਸੀ। ਅ, ਨਿਰਵੈਰ ਸਿੰਘ, ਕੀ ਹਾਲ ਚਾਲ ਹੈ? waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵੇਖਣਾ ਆਪਾਂ ਉੱਧਰ ਹੀ ਆ।
waheguru ਜੀ ਕਾ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੁਣਾਤੀਆਂ ਬਾਣੀਆਂ?
ਨਹੀਂ।
ਨਹੀਂ ਸੁਣਾਈਆਂ, ਕਦੋਂ ਸੁਣਾਉਣੀਆਂ?
ਪਤਾ ਨਹੀਂ।
ਸੋ ਕਿੰਨੀਆਂ ਬਾਣੀਆਂ ਕੰਠ ਨੇ ਨਿਰਵੈਰ ਸਿੰਘ ਨੂੰ?
ਇੱਕ।
ਇੱਕ। ਕਿਹੜੀ ਬਾਣੀ?
ਜਪਜੀ ਸਾਹਿਬ।
ਜਪਜੀ ਸਾਹਿਬ ਕੰਠ।
ਪੰਜ ਪੌੜੀਆਂ।
ਪੰਜ ਪੌੜੀਆਂ। ਸੋ ਨਿਰਵੈਰ ਸਿੰਘ ਵੀ ਆਇਆ ਜੀ, ਇਹਨੂੰ ਪੰਜ ਪੌੜੀਆਂ ਜਪਜੀ ਸਾਹਿਬ ਦੇ। ਨਿਰਵੈਰ, ਕਿੰਨੀ ਏਜ ਹੈ ਤੁਹਾਡੀ?
ਸੱਤ।
ਸੱਤ ਸਾਲ। ਸੋ ਇਹ ਬੱਚੇ ਬਾਰੇ ਮੈਂ ਦੱਸ ਦਿਆਂ ਵੀ ਇਹ ਬੱਚਾ ਰੋਜ਼ਾਨਾ ਗੁਰਦੁਆਰਾ ਸਾਹਿਬ ਅੰਮ੍ਰਿਤ ਵੇਲੇ ਆਉਂਦਾ ਹੈ ਜੀ। ਤੇ ਅ, ਸਿੰਘ ਸਾਡੇ ਨਾਲ ਹੋਰ ਵੀ ਸੀਗੇ। ਹਾਂ ਵੀ ਸਿੰਘ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਠੀਕ ਹੋ?
ਹਾਂਜੀ।
ਤੁਸੀਂ ਫੜ ਲਓ, ਕੋਈ ਨਹੀਂ ਕੋਈ ਨਹੀਂ। ਸੋ ਅ, ਕਿੰਨੀਆਂ ਬਾਣੀਆਂ ਕੰਠ ਨੇ ਤੁਹਾਨੂੰ?
ਮੈਨੂੰ ਹੈਗੀਆਂ ਇੱਕ ਦੋ।
ਕਿਹੜੀ ਕਿਹੜੀ ਬਾਣੀ?
ਮੈਨੂੰ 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 ਜਪਜੀ ਸਾਹਿਬ ਆਉਂਦੀ ਆ ਤੇ ਮੈਨੂੰ ਦੂਜਾ ਮੈਂ ਭੁੱਲ ਗਿਆ।
ਹੂੰ ਸੋ ਲੱਗਿਆ। ਸੋ ਅ, ਖਾਲਸਾ ਸਕੂਲ ਦੇ ਅ, ਬੱਚੇ ਸਾਡੇ ਨਾਲ ਇਸ ਵੇਲੇ ਮੌਜੂਦ ਸੀ। ਸੋ ਜ਼ੋਰ ਦੀ ਜਕਾਰਾ ਛੱਡ ਦਈਏ ਆਪਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਡੇ ਨਾਲ ਖਾਲਸਾ ਸਕੂਲ ਦੇ ਅਧਿਆਪਕ ਵੀ ਨੇ। ਅ, ਭੈਣ ਜੀ, waheguru ਜੀ ਕਾ ਖਾਲਸਾ,
ਖਾਲਸਾ, waheguru ਜੀ ਕੀ ਫਤਿਹ ਜੀ।
ਸੋ ਅੱਜ ਗੁਰੂ ਹਰਿਰਾਏ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਕੰਠ ਗੁਰਬਾਣੀ ਕੰਠ ਮੁਕਾਬਲੇ ਜਿਹੜੇ ਆ ਕਰਵਾਏ ਜਾ ਰਹੇ ਆ। ਸੋ ਕਿੰਨੇ ਕੁ ਹੁਣ ਤੱਕ ਭੁਝੰਗੀ ਭੁਝੰਗਣ ਆਪਣੇ ਕੋਲੇ ਆ ਚੁੱਕੇ ਆ?
ਮੋਸਟਲੀ ਸਾਡੇ ਕੋਲ ਤਿੰਨ ਤਿੰਨ ਸੌ ਸਾਢੇ ਤਿੰਨ ਸੌ ਬੱਚਾ ਹੈ ਜੀ ਖਾਲਸਾ ਸਕੂਲ ਦੇ ਵਿੱਚ।
ਅੱਛਾ ਜੀ। ਹਾਂਜੀ।
ਅਤੇ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਸਾਰੇ ਬੱਚੇ ਪਾਰਟੀਸਪੇਟ ਕਰਨ ਅਤੇ ਬੱਚਿਆਂ ਦੇ ਲੈਵਲ ਦੇ ਅਕੋਰਡਿੰਗ ਉਹਨਾਂ ਨੂੰ ਜਾਂ ਜਿੱਦਾਂ ਅਸੀਂ ਕੋਸ਼ਿਸ਼ ਕਰਦੇ ਹਾਂ, ਉਹਨਾਂ ਦੇ ਪੇਰੈਂਟਸ ਕੋਸ਼ਿਸ਼ ਕਰਦੇ ਨੇ, ਜਿੰਨੀ ਕੁ ਬਾਣੀ ਕੰਠ ਹੁੰਦੀ ਆ ਉਹਦੇ ਆਧਾਰ 'ਤੇ ਅਸੀਂ ਬੱਚਿਆਂ ਤੋਂ ਗੁਰਬਾਣੀ ਤਾਂ ਸੁਣ ਹੀ ਰਹੇ ਹਾਂ, ਨਾਲ ਦੀ ਨਾਲ ਅਸੀਂ ਉਹਨਾਂ ਕੋਲ ਜਿੱਦਾਂ ਚਾਰ ਸਾਹਿਬਜ਼ਾਦਿਆਂ ਦੇ ਨਾਂ, ਦਸ ਗੁਰੂ ਸਾਹਿਬਾਨ ਦੇ ਨਾਂ, ਇਹ ਵੀ ਸੁਣ ਰਹੇ ਹਾਂ।
ਹਾਂਜੀ। ਹੂੰ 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 ਬੱਚਿਆਂ ਵੱਲੋਂ ਰਿਸਪੌਂਸ ਸੋਹਣਾ ਆ ਰਿਹਾ?
ਬਿਲਕੁਲ, ਬਹੁਤ ਵਧੀਆ ਬੱਚੇ ਸੁਣਾ ਰਹੇ ਨੇ।
ਹੂੰ ਹੂੰ
ਪੇਰੈਂਟਸ ਦੇ ਪੇਰੈਂਟਸ ਦਾ thank you ਆ, ਸਾਡੇ ਖਾਲਸਾ ਸਕੂਲ ਦੇ ਆਲ ਟੀਚਰਸ ਅਤੇ ਭੈਣ ਜੀ ਰਾਜ ਕੌਰ ਹੈ ਨਾ, ਜਿਨ੍ਹਾਂ ਦੀ ਸਪੋਰਟ ਦੇ ਨਾਲ ਇਹ ਸਕੂਲ ਚੱਲ ਰਿਹਾ।
ਹਾਂਜੀ। ਹਾਂਜੀ।
ਬਹੁਤ ਵਧੀਆ, ਬੱਚੇ ਬਹੁਤ ਵਧੀਆ ਕੰਠ ਕਰ ਰਹੇ ਨੇ।
ਜੀ। ਜੀ। ਸੋ ਅ, ਭੈਣ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਇੱਦਾਂ ਹੁੰਦਾ ਵੀ ਕਈ ਵਾਰ ਆਪਣੇ ਜਿਹੜੇ ਇੱਥੋਂ ਦੇ ਜੰਮੇ ਜਾਏ ਆ ਬੱਚੇ ਹੈ ਨਾ, ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਆਉਂਦੀ ਹੈ ਕਿਤੇ ਨਾ ਕਿਤੇ, ਲੈਂਗੁਏਜ ਬੈਰੀਅਰ ਹੈ ਨਾ ਇਹਨਾਂ ਲਈ ਹੈਗਾ ਉਹ। ਸੋ ਅ, ਗੁਰਬਾਣੀ ਕੰਠ ਕਰਦੇ ਆ ਜਦੋਂ, ਉਹ ਈਜ਼ੀ ਹੋ ਜਾਂਦੀ ਹੈ ਗੁਰਬਾਣੀ ਕੰਠ ਇਹਨਾਂ ਬੱਚਿਆਂ ਨੂੰ?
ਹਾਂਜੀ, ਉਹਨਾਂ ਨੂੰ ਨਾ ਫਿਰ ਵਾਰ-ਵਾਰ ਕਹਾਉਣਾ ਪੈਂਦਾ ਪ੍ਰੋਨਾਂਸੀਏਸ਼ਨ ਜਿਹੜੀ ਸਹੀ ਆ, ਹੈ ਨਾ।
ਹੂੰ ਹੂੰ
ਉਹ ਆਪ ਦੀ ਭਾਸ਼ਾ 'ਚ ਤਾਂ ਉਹ ਹੋਰ ਤਰ੍ਹਾਂ ਬੋਲਦੇ ਆ, ਪਰ ਇਹ ਤਾਂ ਆਪਾਂ ਨੂੰ ਸ਼ੁੱਧ ਪਾਠ ਕਰਾਉਣ ਨੂੰ ਉਹਨਾਂ ਨੂੰ ਵਾਰ-ਵਾਰ ਰਿਪੀਟ ਕਰਵਾਉਣਾ ਪੈਂਦਾ ਵਾ।
ਹਾਂਜੀ। ਹਾਂਜੀ ਹਾਂਜੀ।
ਜਿਵੇਂ ਆਪਾਂ ਇੱਕ ਸ਼ਬਦ ਬੱਚਾ ਨਹੀਂ ਸਹੀ ਬੋਲਦਾ, ਉਹਨੂੰ ਦੁਬਾਰਾ ਦੁਬਾਰਾ ਕਹਾ ਕੇ ਕੋਸ਼ਿਸ਼ ਕਰੀਦੀ ਆ ਵੀ ਉਹ ਪੂਰਾ ਸ਼ੁੱਧ ਬੋਲੇ।
ਜੀ।
ਅਤੇ ਇਹ ਜਿਹੜੀਆਂ ਐਫਰਟਸ ਨੇ ਇਹ ਕਾਮਯਾਬ ਵੀ ਨੇ, ਬਹੁਤ ਬੱਚੇ ਵਧੀਆ ਰਿਸਪੋਂਸ ਦੇ ਰਹੇ ਨੇ।
ਹੂੰ ਹੂੰ
ਬੇਬੇ ਨਾਨਕੀ ਜੀ ਆਪਣਾ ਗਰੁੱਪ ਆ ਅਤੇ ਪੇਰੈਂਟਸ ਦਾ ਗਰੁੱਪ ਬਣਾਇਆ ਸੀ।
ਬੇਬੇ ਨਾਨਕੀ ਜੀ।
ਐਵਰੀ ਡੇ ਸਾਡੀ ਦੋਨਾਂ ਟੀਚਰਾਂ ਦੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਹੋਮਵਰਕ ਜਿਹੜਾ ਵਿੱਚੇ ਗੁਰਬਾਣੀ ਵਿੱਚੇ ਸਾਰਾ ਗੁਰਮੁਖੀ ਸਾਰੀ ਅਸੀਂ ਉਹਦੇ ਉੱਪਰ ਪਾਉਂਦੇ ਹਾਂ।
ਹਾਂਜੀ ਹਾਂਜੀ। ਜੀ। ਸੋ ਅ, ਗੁਰਬਾਣੀ ਕੰਠ ਮੁਕਾਬਲੇ ਚੱਲ ਰਹੇ ਆ ਤੇ ਮੇਰੇ ਨਾਲ ਭੁਝੰਗੀ ਆ ਜੀ ਜੁਝਾਰ ਸਿੰਘ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਕੀ ਹਾਲ ਹੈ ਤੁਹਾਡਾ?
ਠੀਕ ਆ।
ਚੜ੍ਹਦੀ ਕਲਾ ਚੋਂ?
ਹਾਂ, ਚੜ੍ਹਦੀ ਕਲਾ ਚ।
ਚੜ੍ਹਦੀ ਕਲਾ ਚੋਂ, ਠੀਕ ਹੈ। ਸੋ ਅ, ਗੁਰਬਾਣੀ ਅੱਜ ਸੁਣਾਉਣ ਆਏ ਹੋ, ਕੀ ਸੁਣਾਓਗੇ ਅੱਜ?
ਪਾਠ।
ਕਿਹੜਾ ਪਾਠ ਸੁਣਾਉਣਾ?
ਜਪਜੀ ਸਾਹਿਬ।
ਸੁਣਾ ਦਿਓ ਫਿਰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਪਜੀ ਸਾਹਿਬ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਹੋਵੀ ਜਾਂ ਸੋਚੈ ਲੱਖ ਵਾਰ, ਚੁੱਪੈ ਚੁੱਪ ਨਾ ਹੋਵੇ ਕੇ ਲਾਇ ਹਰ ਤਰ। ਭੁੱਖੈ ਭੁੱਖ ਨ ਉਤਰੀ ਕਿ ਬੰਨਾ ਪੁਰਿਆ ਪਾਸ, ਸਹਿ ਸਿਆਮ ਬੜਾ ਕੋਈ ਟਿਕ ਨਾ ਚੱਲੇ ਨਾਲ। ਕਿ ਬੱਚੀ ਆੜਾ ਹੋਈਏ ਕਿ ਪੂੜਾ ਕੂੜਾ ਟੁੱਟਾ ਪਾਰ।
ਸੋ ਮੇਰੇ ਨਾਲ ਭੈਣਾਂ ਨੇ, ਖਾਲਸਾ ਸਕੂਲ ਦੇ ਵਿੱਚ ਵਲੰਟੀਅਰ ਸੇਵਾ ਨਿਭਾਉਂਦੇ ਨੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅ, ਸੋ ਭੈਣੇ, ਕਿਹੜੀ ਵੈਸੇ ਆਪਾਂ ਜਮਾਤ ਵਿੱਚ ਇਸ ਵੇਲੇ ਖੜੇ ਹਾਂ?
ਇੱਥੇ ਲੈਵਲ ਵਨ ਦੇ ਵਿੱਚ ਖੜੇ ਹਾਂ ਇਸ ਟਾਈਮ ਅਸੀਂ।
ਸੋ ਲੈਵਲ ਵਨ ਦੇ ਵਿੱਚ ਜਿਹੜੇ ਬੱਚੇ ਆ, ਅੱਜ ਗੁਰਬਾਣੀ ਕੰਠ ਮੁਕਾਬਲੇ ਚੱਲ ਰਹੇ ਆ ਨਾ, ਉਹਨਾਂ ਵੱਲੋਂ ਕਿੱਦਾਂ ਦਾ ਰਿਸਪੌਂਸ, ਅੱਜ ਬੱਚਿਆਂ ਵੱਲੋਂ ਕਿਵੇਂ ਤਿਆਰੀ ਹੈ?
ਬੱਚਿਆਂ ਵੱਲੋਂ ਕਾਫੀ ਉਤਸ਼ਾਹ ਦਿਖਾ ਰਹੇ ਨੇ, ਚਾਹੇ ਉਹਨਾਂ ਨੂੰ, ਕਿਉਂਕਿ ਅਸੀਂ ਉਹਨਾਂ ਦੇ ਲੈਵਲ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਕੋਈ ਪੱਕਾ ਨਹੀਂ ਲਗਾਇਆ ਕਿ ਉਹਨਾਂ ਨੇ ਇਸ ਪੌੜੀ ਤੱਕ ਪਾਠ ਕਰਨਾ ਆ। ਸੋ ਉਹਨਾਂ ਨੂੰ ਇਹ ਦਿੱਤਾ ਗਿਆ ਕਿ ਉਹਨਾਂ ਜਿੰਨੀ ਵੀ ਪੌ- ਜਿੰਨੀ ਪੌੜੀ ਤੱਕ ਉਹਨਾਂ ਨੂੰ ਪਾਠ ਆਉਂਦਾ, ਉਹ ਸੁਣਾ ਸਕਦੇ ਨੇ। ਸੋ ਉਹਨਾਂ ਨੂੰ ਇਸ ਤਰ੍ਹਾਂ ਕੋਈ ਪ੍ਰੈਸ਼ਰਾਈਜ਼ ਨਹੀਂ ਹੈ ਕਿ ਉਹਨਾਂ ਨੇ ਪੰਜ ਪੌੜੀਆਂ ਦਾ ਪਾਠ ਹੀ ਸੁਣਾਉਣਾ ਆ ਜਾਂ ਇਸ ਤੋਂ ਵੱਧ ਸੁਣਾਉਣਾ ਆ। ਸੋ ਬੱਚਿਆਂ ਨੂੰ ਜਿੰਨਾ ਆਉਂਦਾ, ਉਹ ਓਨਾ ਸੁਣਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਸੋ ਵੈਸੇ ਮੈਕਸਿਮਮ ਜੇ ਦੇਖਿਆ ਜਾਵੇ, ਕਿੰਨੀਆਂ ਕੁ ਬਾਣੀਆਂ ਬੱਚਿਆਂ ਨੂੰ ਅੱਜ ਕੰਠ ਆਈਆਂ ਨਜ਼ਰ?
ਅ, ਪੰਜ ਪੌੜੀਆਂ ਤੱਕ ਪਾਠ ਬੱਚੇ ਕਰ ਰਹੇ ਨੇ ਤੇ ਪੰਜ ਪੌੜੀਆਂ ਤੋਂ ਉੱਪਰ ਵੀ ਇੱਕ ਦੋ ਬੱਚੇ ਹੈਗੇ ਆ, ਕਿਉਂਕਿ ਬੱਚੇ ਐਕਚੁਅਲੀ ਲੈਵਲ ਵਨ ਦੇ ਵਿੱਚ ਵੀ ਬੱਚੇ ਨਾ ਅਲੱਗ-ਅਲੱਗ ਏਜ ਗਰੁੱਪ ਦੇ ਨੇ, ਸੋ ਉਹ ਉਹਨਾਂ ਦਾ ਲੈਵਲ ਉਸੇ ਹਿਸਾਬ ਨਾਲ ਉਹਨੂੰ ਥੋੜਾ ਜਿਹਾ ਫਲਕਚੁਏਟ ਕਰ ਰਿਹਾ ਹੈ। ਸੋ
ਸੋ ਭੈਣੇ, ਅ, ਖਾਸ ਕਰ ਜਦੋਂ ਵਿਦੇਸ਼ਾਂ ਦੀ ਗੱਲ ਆਉਂਦੀ ਹੈ ਤਾਂ ਇੱਥੇ ਸਾਡੇ ਵਿੱਚ ਇੱਕ ਬੜਾ ਵੱਡਾ ਮਸਲਾ ਇਹ ਵੀ ਉੱਠ ਜਾਂਦਾ ਵੀ ਸਾਡਾ ਨਿਆਣਾ ਸਿੱਖੀ ਨਾਲ ਕਿਵੇਂ ਜੁੜੇ, ਕੀ ਅਸੀਂ ਪੰਜਾਬ ਦੀ ਛੋਹ ਇਸ ਬੱਚੇ ਦੇ ਵਿੱਚ ਪੈਦਾ ਕਰ ਸਕਦੇ ਹਾਂ ਨਾ। ਸੋ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ। ਸੋ ਕੀ ਲੱਗਦਾ ਵੀ ਪੇਰੈਂਟਸ ਦੀ ਕਿੰਨੀ ਕੁ ਇਨਵੋਲਵਮੈਂਟ ਇਸ ਚੀਜ਼ ਵਿੱਚ ਜ਼ਰੂਰੀ ਹੈ?
ਹਾਂਜੀ, ਅਸੀਂ ਬਹੁਤ ਖੁਸ਼ਨਸੀਬ ਹੈਗੇ ਹਾਂ ਕਿ ਇੱਥੇ ਸਾਨੂੰ ਖਾਲਸਾ ਸਕੂਲ ਵਰਗੇ ਇਹੋ ਜਿਹੇ ਉਪਰਾਲੇ ਚੱਲਦੇ ਪਏ ਨੇ, ਜਿੱਥੇ ਕਿ ਬੱਚਿਆਂ ਨੂੰ ਬਾਹਰ ਦੇ ਮੁਲਕਾਂ ਵਿੱਚ ਵੀ ਆ ਕੇ ਮੌਕਾ ਮਿਲ ਰਿਹਾ ਕਿ ਆਪਣੀ ਸਿੱਖੀ ਨਾਲ ਜੁੜਨ ਦਾ, ਗੁਰਬਾਣੀ ਸਿੱਖਣ ਦਾ। ਪੇਰੈਂਟਸ ਦੀ ਕਾਫੀ ਸਪੋਰਟ ਹੈਗੀ ਹੈ। ਜਿਹੜਾ ਆਪਾਂ ਰੈਗੂਲਰ ਵੀ ਕਲਾਸਿਸ ਲੈਂਦੇ ਹਾਂ, ਉਹਦੇ 'ਚ ਸਾਡੇ WhatsApp groups ਹੈਗੇ, ਅਸੀਂ ਪੇਰੈਂਟਸ ਨਾਲ ਸ਼ੇਅਰ ਕਰਦੇ ਹਾਂ ਕਿ ਬੱਚਿਆਂ ਨੇ ਕੀ ਸਿੱਖਿਆ, ਬੱਚਿਆਂ ਦਾ ਕੀ ਹੋਮਵਰਕ ਆ, ਅਤੇ ਪੇਰੈਂਟਸ ਕਾਫੀ ਸਪੋਰਟ ਕਰਦੇ ਆ ਅਤੇ ਵਧੀਆ ਤਰ੍ਹਾਂ ਬੱਚਿਆਂ ਨੂੰ ਤਿਆਰੀ ਕਰਾ ਕੇ ਭੇਜਦੇ ਨੇ, ਕਿਉਂਕਿ ਕਰਿਕੂਲਮ ਸਾਰਾ ਸ਼ੇਅਰਡ ਹੈਗਾ। ਅਤੇ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਪੇਰੈਂਟਸ ਅਤੇ ਟੀਚਰਸ ਦੇ ਕੰਬੀਨੇਸ਼ਨ ਨਾਲ ਜਿਹੜੇ ਕਿ ਹਾਂਜੀ ਬੱਚਿਆਂ ਤੋਂ ਕਾਫੀ ਅਸੀਂ ਦੇਖ ਰਹੇ ਹਾਂ ਕਿ ਬੱਚੇ ਗਰੋ ਕਰ ਰਹੇ ਨੇ ਅਤੇ ਪੰਜਾਬੀ ਸਿੱਖ ਰਹੇ ਨੇ।
ਜੀ, ਸੋ ਅੱਜ ਕਿੱਦਾਂ ਦਾ ਰਿਸਪੌਂਸ ਆਇਆ ਆਪਣੇ, ਖਾਸ ਕਰ ਬੱਚੇ ਕਿੰਨੇ ਕੁ ਆਏ ਆ, ਸਾਰੇ ਪ੍ਰੈਜ਼ੈਂਟ ਨੇ ਸਕੂਲ ਦੇ ਵਿੱਚ ਜਿਹੜੇ ਬੱਚੇ ਰੈਗੂਲਰ ਹੁੰਦੇ ਆ?
ਹਾਂਜੀ, ਮੋਸਟਲੀ ਸਾਰੇ ਬੱਚੇ ਆ ਰਹੇ ਆ, ਥੋੜ੍ਹਾ ਅੱਗੇ ਪਿੱਛੇ ਹੈਗਾ ਟਾਈਮਿੰਗ, ਬਟ ਆ ਰਹੇ। ਅਤੇ ਇਹਦੇ ਵਿੱਚ ਬੱਚਿਆਂ ਨੂੰ ਬਹੁਤ ਅੱਛਾ ਹੈਗਾ, ਬੱਚੇ ਮਤਲਬ ਵੱਧ ਤੋਂ ਵੱਧ ਟਰਾਈ ਕੀਤੀ ਕਿ ਇਵਨ ਕਿ ਲੈਵਲ ਵਨ ਦਾ ਇੱਕ ਬੱਚਾ ਹੈ, ਉਹਦੀ ਏਜ ਛੋਟੀ ਹੈਗੀ ਆ, ਉਹਨੂੰ ਸੋਲਾਂ ਪੌੜੀਆਂ ਤੱਕ ਪਾਠ ਆਉਣਾ ਹੈਗਾ ਅੱਜ ਉਹਨੇ। ਬਹੁਤ ਵਧੀਆ ਉਹਦੀ ਤਿਆਰੀ ਹੈਗੀ ਹੈ। ਈਵਨ ਕਿ ਉਹ ਕਹਿੰਦਾ ਸੀ ਵੀ ਮੈਂ ਟਰਾਈ ਕਰੂੰਗਾ ਨੈਕਸਟ, ਮਤਲਬ ਕਿ ਜਿੱਦਣ ਪ੍ਰੋਗਰਾਮ ਹੋਊਗਾ ਉਦੋਂ ਤੱਕ ਮੈਂ ਜ਼ਿਆਦਾ ਕਰ ਸਕਾਂ। ਹਾਂਜੀ, ਬੱਚਿਆਂ ਨੂੰ ਸਾਰਿਆਂ ਨੂੰ ਐਕਸਾਈਟਮੈਂਟ ਸੀ ਵੀ ਅਸੀਂ ਵੱਧ ਤੋਂ ਵੱਧ ਸੁਣਾਉਣਾ।
ਜੀ ਹਾਂਜੀ, ਸੋ ਸ਼ੁਕਰੀਆ ਭੈਣੇ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਕਰਦੇ ਹੈ ਵਿਚਾਰ, ਕਰਦੇ ਹੈ ਵਿਚਾਰ, ਤੈਨਾ ਪੂਰਨ ਕੋ ਪਾਵੈ ਪਾਰ। ਕਰਦੇ ਹੈ ਵਿਚਾਰ, ਤੈਨਾ ਪੂਰਨ ਕੋ ਪਾਵੈ ਪਾਰ। ਸਸ ਰਾਸੀ ਕੇਤੇ ਸੂਰਜ ਪ੍ਰਕਾਸੀ, ਕੇਤੇ ਸਸ ਰਾਸੀ ਕੇਤੇ ਸੂਰਜ ਪ੍ਰਕਾਸੀ, ਕੇਤੇ ਮੁੰਡਿਆ ਉਦਾਸੀ, ਦੁਆਰ ਲਹੀਅਤ ਹੈ। ਮੁੰਡਿਆ ਉਦਾਸੀ ਜੋਗ ਦੁਆਰ ਲਹੀਅਤ ਹੈ। ਕਰਦੇ ਹੈ ਵਿਚਾਰ, ਕਰਦੇ ਹੈ ਵਿਚਾਰ, ਤੈਨਾ ਪੂਰਨ ਕੋ ਪਾਵੈ ਪਾਰ। ਕਰਦੇ ਹੈ ਵਿਚਾਰ, ਤੈਨਾ ਪੂਰਨ ਕੋ ਪਾਵੈ ਪਾਰ। ਤਾਹੀ ਤੇ ਅਪਾਰ ਨਿਰਾਕਾਰ ਲਹੀਅਤ ਹੈ, ਤਾਹੀ ਤੇ ਅਪਾਰ ਨਿਰਾਕਾਰ ਲਹੀਅਤ ਹੈ। ਕਰਦੇ ਹੈ ਵਿਚਾਰ, ਕਰਦੇ ਹੈ ਵਿਚਾਰ, ਤੈਨਾ ਪੂਰਨ ਕੋ ਪਾਵੈ ਪਾਰ। ਕਰਦੇ ਹੈ ਵਿਚਾਰ, ਤੈਨਾ ਪੂਰਨ ਕੋ ਪਾਵੈ ਪਾਰ। ਕਿਤੇ ਮੋਹ ਦੀਨ, ਕਿਤੇ ਪਿਆਸੇ ਪਤੀਨ, ਕਿਤੇ ਮੋਹ ਦੀਨ, ਕਿਤੇ ਪਿਆਸੇ ਕਬੀਰ, ਕਿਤੇ
ਉੱਚੀ ਜੈਕਾਰੇ ਕੀ ਬੋਲਣਾ।
Waheguru ji ਕਾ ਖਾਲਸਾ, waheguru ਜੀ ਕੀ
ਅੱਜ ਮਹਾਰਾਜ ਨੇ ਆਪਣੇ ਤੇ ਬਹੁਤ ਤਰਸ ਕੀਤਾ ਕਿ ਆਪਾਂ ਨੂੰ ਆਪਣੀ ਗੋਦ 'ਚ ਬਿਠਾ ਕੇ ਜਿਹੜੀ ਬਾਣੀ ਮਹਾਰਾਜ ਜੀ ਦੀ ਅਸੀਂ ਗਾਈ ਆ, ਗੁਰੂ ਹਰਿ ਰਾਏ ਮਹਾਰਾਜ ਦਾ ਅਸੀਂ ਅਵਤਾਰ ਪੁਰਬ ਮਨਾ ਰਹੇ ਹਾਂ ਜੀ ਉਹ, ਹਨਾ। ਤਾਂ ਗੁਰੂ ਹਰਿ ਰਾਏ ਮਹਾਰਾਜ ਜੀ, ਬਸ ਥੋੜ੍ਹੀ ਦੇਰ ਹੋਰ ਲੱਗਣੀ, ਸਾਰੇ ਜਾਣੇ ਚੁੱਪ ਕਰਕੇ ਆਪਾਂ ਸੁਣੀਏ ਜੀ। ਉਹ ਗੁਰੂ ਹਰਿ ਰਾਏ ਮਹਾਰਾਜ ਜੀ ਦੇ ਇੱਕ ਬਚਨ ਨੇ, ਮਹਾਰਾਜ ਨੇ ਗੁਰੂ ਕੀ ਬਾਣੀ ਨੂੰ ਬਹੁਤ ਅਦਬ ਸਤਿਕਾਰ ਦਿੱਤਾ। ਇੱਕ ਵਾਰੀ ਦੀ ਸਾਖੀ ਆ ਕਿ ਗੁਰੂ ਹਰਿ ਰਾਏ ਮਹਾਰਾਜ ਜੀ ਬਿਰਾਜਮਾਨ ਸੀ ਤੇ ਦੋ ਸਿੱਖ ਸ਼ਬਦ ਪੜ੍ਹਦੇ ਆ ਰਹੇ ਸੀ। ਜਦੋਂ ਮਹਾਰਾਜ ਦੇ ਕੰਨੀ ਸ਼- ਗੁਰਬਾਣੀ ਦੀ ਆਵਾਜ਼ ਪਈ ਤੇ ਮਹਾਰਾਜ ਇੱਕਦਮ ਬੜੀ ਜਲਦੀ ਉੱਠੇ। ਜਦੋਂ ਉੱਠੇ ਨਾ ਜਲਦੀ ਤੇ ਉਹ ਜਿਹੜਾ ਜਿਹੜੇ ਮੰਜੇ ਤੇ ਮਹਾਰਾਜ ਜੀ ਬਿਰਾਜਮਾਨ ਸੀ ਉਹਦਾ ਨਾ ਪਾਵਾ ਮਹਾਰਾਜ ਦੇ ਗੋਡੇ 'ਚ ਵੱਜਿਆ ਤੇ ਗੋਡਾ ਇੱਕਦਮ ਸੁੱਜ ਗਿਆ। ਤਾਂ ਸਿੱਖ ਦੌੜੇ ਦੌੜੇ ਆਏ ਕਿ ਕਹਿੰਦੇ ਨੇ ਕਿ ਹੇ ਗੁਰੂ ਮਹਾਰਾਜ, ਇਹ ਆਪ ਜੀ ਦੀ ਤੇ ਬਾਣੀ ਆ, ਆਪ ਜੀ ਦੇ ਪਹਿਲੇ ਘਰ ਗੁਰੂ ਨਾਨਕ ਦੇਵ ਮਹਾਰਾਜ ਦੇ ਮੁਖੋਂ ਮੁਖੋਂ ਉਚਾਰੀ ਹੋਈ ਬਾਣੀ ਆ, ਜੇ ਆਪ ਜੀ ਦੀ ਬਾਣੀ ਆ ਤੇ ਆਪ ਇੰਨੀ ਜਲਦੀ ਕਿਉਂ ਉੱਠੇ, ਹੈ ਨਾ? ਕਿ ਤੁਸੀਂ ਹੀ ਤੇ ਉਚਾਰੀ ਹੋਈ ਬਾਣੀ ਆ ਤੇ ਫਿਰ ਆਪ ਜੀ ਦਾ ਇੰਨੀ ਜਲਦੀ ਉੱਠਣ ਦਾ ਕੀ ਕਾਰਨ? ਤੇ ਮਹਾਰਾਜ ਨੇ ਕਿਹਾ ਜਿਹੜੀ ਬਾਣੀ ਆ ਨਾ ਮਹਾਰਾਜ ਜੀ ਦੀ, ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਸਰੂਪ ਆ, ਗੁਰੂ ਨਾਨਕ ਦੇਵ ਮਹਾਰਾਜ ਦਾ ਹਿੱਤਾ ਹੈ ਤੇ ਕਹਿੰਦੇ ਬਹੁਤ ਸਤਿਕਾਰਯੋਗ ਆ। ਸੋ ਮਹਾਰਾਜ ਨੇ ਕਿਹਾ, ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਸਮਝੋ ਸਿੱਖ ਨਾਹੀ ਹਮਾਰਾ। ਕਿ ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਜਿਹੜੀ ਬਾਣੀ ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਉਹਦਾ ਸਾਰਿਆਂ ਨਾਲੋਂ ਉੱਚਾ ਦਰਜਾ ਹੈ ਜੀ। ਉਹਦੇ ਕੰਪੇਅਰ ਟੂ ਕੁਛ ਵੀ ਨਹੀਂ ਹੈਗਾ, ਨਥਿੰਗ, ਨਾ ਇਸ ਲੋਕ ਦੇ ਵਿੱਚ ਨਾ ਹੀ ਉੱਪਰ ਬ੍ਰਹਮ ਲੋਕ ਦੇ ਵਿੱਚ। ਸਭ ਤੋਂ ਉੱਚਾ ਰੁਤਬਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸੋ ਵੱਧ ਤੋਂ ਵੱਧ ਜਿੰਨੀ ਰਿਸਪੈਕਟ ਗੁਰੂ ਕੀ ਬਾਣੀ ਦੀ ਹੋਏਗੀ ਨਾ, ਜਿੰਨਾ ਅਸੀਂ ਅਦਬ ਕਰਾਂਗੇ, ਇਸ ਲਈ ਅਸੀਂ ਜਰਾਬਾਂ ਪਾ ਕੇ ਨਹੀਂ ਗੁਰੂ ਦਰਬਾਰ ਚ ਆਉਂਦੇ, ਗੁਰੂ ਦਰਬਾਰ 'ਚ ਅਸੀਂ ਬੈਠ ਕੇ ਰੌਲਾ ਨਹੀਂ ਪਾਉਂਦੇ, ਹੈ ਨਾ ਜੀ? ਕਿਉਂਕਿ ਗੁਰੂ ਇਸ ਪਰਮੇਸ਼ਰ ਅਕਾਲ ਪੁਰਖ waheguru ਜੀ ਦੇ ਸਰਗੁਣ ਸਰੂਪ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੈਕਿੰਡ, ਇੱਕ ਵਾਰੀ ਧੰਨ ਗੁਰੂ ਹਰਿ ਰਾਏ ਮਹਾਰਾਜ ਜੀ, ਮਹਾਰਾਜ ਜਦੋਂ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਗਤਾਂ 'ਚ ਸਜਦੇ ਸੀ ਨਾ, ਪਹਿਲਾਂ ਮਹਾਰਾਜ ਆਪਣੇ ਧਿਆਨ 'ਚ ਬੈਠਦੇ ਸੀਗੇ। ਜਦੋਂ ਮਹਾਰਾਜ ਜੀ ਆਪਣੇ ਨਿਤਨੇਮ ਤੋਂ ਉੱਠਦੇ ਸੀ, ਫਿਰ ਸੰਗਤ 'ਚ ਆਣ ਕੇ ਪੂਰੇ ਫੋਰ ਐਂਡ ਹਾਫ ਆਵਰਸ ਇੱਕੋ ਸਮਾਧੀ 'ਚ ਬੈਠਦੇ ਸੀਗੇ ਸੰਗਤਾਂ ਦੇ ਵਿੱਚ। ਪਰ ਇੱਕ ਦਿਨ ਕੀ ਹੋਇਆ ਕਿ ਮਹਾਰਾਜ ਜੀ ਦੇ ਨੇਤਰ ਬੰਦ ਨੇ ਤੇ ਮਹਾਰਾਜ ਨੂੰ ਕਿੰਨੇ ਘੰਟੇ ਲੰਘ ਗਏ ਤੇ ਦੁਪਹਿਰ ਦੇ ਪ੍ਰਸ਼ਾਦੇ ਦਾ ਸਮਾਂ ਹੋ ਗਿਆ। ਦਾਸੀਆ ਸਿੰਘ ਵੀ ਆਇਆ ਮਹਾਰਾਜ ਜੀ ਨੂੰ ਲੈਣ, ਕਿਉਂਕਿ ਪਹਿਲਾਂ ਮਹਾਰਾਜ ਜੀ ਨੇ ਛਕਣਾ ਸੀਗਾ, ਪਰ ਮਹਾਰਾਜ ਜੀ ਨੇ ਅੱਜ ਨੇਤਰ ਨਹੀਂ ਖੋਲ੍ਹੇ ਜੀ, ਹਨਾ।
ਤੇ ਸ਼ਾਮਾਂ ਪੈ ਗਈਆਂ ਜਦੋਂ ਮਹਾਰਾਜ ਜੀ ਨੇ ਨੇਤਰ ਖੋਲੇ। ਸਾਰਾ ਦਿਨ ਮਹਾਰਾਜ ਜੀ ਆਪਣੇ ਨੇਤਰ ਬੰਦ ਕਰਕੇ ਨਾ ਸਟੇਜ ਤੇ ਬੈਠੇ ਨੇ। ਤੇ ਜਦੋਂ ਮਹਾਰਾਜ ਜੀ ਨੇ ਆਪਣੇ ਨੇਤਰ ਖੋਲੇ ਤੇ ਸਿੱਖ ਪੁੱਛਦੇ ਨੇ ਕਿ ਮਹਾਰਾਜ ਜੀ, ਅੱਜ ਤੇ ਸਾਰਾ ਦਿਨ ਹੀ ਲੰਘ ਗਿਆ, ਆਪ ਜੀ ਨੇ ਦੁਪਹਿਰ ਨੂੰ ਭੋਗ ਵੀ ਨਹੀਂ ਲਾਇਆ, ਆਪ ਨੇ ਪ੍ਰਸ਼ਾਦਾ ਨਹੀਂ ਛਕਿਆ ਜੀ, ਅੱਜ ਮਹਾਰਾਜ ਜੀ ਆਪ ਜੀ ਨੇ ਇੰਨੀ ਦੇਰ ਕਿਉਂ ਲਾਈ? ਅੱਗੇ ਤੇ ਫੋਰ ਐਂਡ ਹਾਫ ਆਵਰਸ ਬੈਠਦੇ ਹੋ। ਉਹਨਾਂ ਨੇ ਕਿਹਾ ਕਿ ਇੱਕ ਸਾਡਾ ਜਿਹੜਾ ਸਿੱਖ ਬਹੁਤ ਪਿਆਰਾ ਨਾ ਭਾਈ ਗੋਂਦਾ ਜੀ, ਅੱਜ ਉਹ ਸਾਡੇ ਚਰਨਾਂ ਨੂੰ ਫੜ ਕੇ ਉਹ ਧਿਆਨ ਦੇ ਨਾਲ ਬਾਣੀ ਪੜ੍ਹਦੇ ਰਹੇ। ਉਹ ਕਾਬਲ 'ਚ ਰਹਿੰਦੇ ਸੀਗੇ ਇੰਨੀ ਦੂਰ, ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਜੀ ਦੇ ਕੋਲ, ਤੇ ਭਾਈ ਗੋਂਦਾ ਜੀ ਇੰਨੀ ਦੂਰ ਹੈ ਨਾ। ਤੇ ਉਹ ਕਹਿੰਦੇ ਜਦੋਂ ਸਿੱਖ ਬੜੇ ਪਿਆਰ ਦੇ ਨਾਲ ਸਾਡੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ ਬਾਣੀ ਪੜ੍ਹ ਰਿਹਾ ਸੀ, ਫਿਰ ਸਾਥੋਂ ਉੱਠਿਆ ਨਹੀਂ ਗਿਆ। ਸੋ that means ਕਿ ਜੇ ਅਸੀਂ ਪ੍ਰੇਮ ਦੇ ਨਾਲ ਜਦੋਂ ਬਾਣੀ ਪੜ੍ਹਦੇ ਹੁੰਦੇ ਨਾ, ਤੇ ਗੁਰੂ ਮਹਾਰਾਜ ਜੀ ਸਾਡੇ ਕੋਲ ਬੈਠਦੇ ਨੇ, ਗੁਰੂ ਮਹਾਰਾਜ ਜੀ ਉਸ ਬਾਣੀ ਨੂੰ ਆਪ ਸੁਣਦੇ ਨੇ।